ਕਬੀਰ ਕਹਿੰਦੇ ਨੇ ਸੁਰ ਨਰਮ ਹੋਨੇ ਜਨ ਕੋਤਕ ਆਏ ਕੋਟ 33 ਉਜਾਨਾ ਭਗਤ ਕਬੀਰ 33 ਕਰੋੜ ਦੇਵਤਾ ਇਹ ਸੂਕਸ਼ਮ ਰੂਹਾਂ ਮੇਰਾ ਇਹ ਆਨੰਦ ਦੇਖਣ ਵਾਸਤੇ ਆਈਆਂ ਜਦ ਵੀ ਕਿਸੇ ਦੀ ਪਹਿਲੀ ਪਹਿਲੀ ਸਮਾਦੀ ਲੱਗਦੀ ਹੈ ਆਨੰਦ ਬਣਦਾ ਹੈ ਇਸ ਤਰ੍ਹਾਂ ਦੀਆਂ ਰੂਹਾਂ ਜਿਨ੍ਹਾਂ ਦਾ ਜੈ ਜਨਮ ਨਹੀਂ ਹੋਇਆ ਪਵਿੱਤਰ ਹੈ ਇਹ ਕੌਣ ਆਉਂਦੇ ਨੇ ਜਿਵੇਂ 100 ਮੀਲ ਦੀ ਵਾਟ ਹੋਵੇ ਕੋਈ 60 ਮੀਲ ਚੱਲਿਆ 70 80 90 ਸਰੀਰ ਦਾ ਅੰਤ ਹੋ ਗਏ ਮੰਜ਼ਿਲ ਤੱਕ ਨਹੀਂ ਪਹੁੰਚੇ ਹੁਣ ਇਹ ਐਸੀ ਮਾਂ ਲੱਭਣਗੇ ਜੇ ਆਪ 60 ਮੀਲ ਚੱਲੇ ਸਨ ਤੇ ਕੋਈ ਮਾਂ ਵੀ 60 ਮੀਲ ਚਲੀ ਹੋਵੇ ਉਹਦੀ ਕੁੱਖ ਦੇ ਚ ਪ੍ਰਵੇਸ਼ ਕਰ ਦੇਣ ਦੂਜੇ ਚ ਨਹੀਂ ਤਾਂ ਇਹਨਾਂ ਵਿਚਾਰਿਆਂ ਨੂੰ ਲੰਬੀ ਉਡੀਕ ਕਰਨੀ ਪੈਂਦੀ ਹੁਣ ਇਤਨੀ ਪਵਿੱਤਰ ਮਾਂ ਕਠਨ ਹੈ। ਓਕੇ ਕੇਡ। ਇਹਨਾਂ ਨੂੰ ਉਡੀਕ ਕਰਨੀ ਪੈਂਦੀ ਔਰ ਤਰਸਦੇ ਨੇ। ਕੋਈ ਸਾਡਾ ਜਨਮ ਹੋਵੇ ਤੇ ਜਿਹੜੀ ਵਾਟ ਰਹਿੰਦੀ ਓ ਪੂਰੀ ਕਰੀਏ ਇਸ ਦੇ ਹੀ ਕੋ ਸਿਮਰੇ ਦੇ ਦੇਵਤੇ ਚਾਂਦੇਲੇ ਦੇ ਹੀ ਮਿਲੇ। ਔਰ ਹਰ ਇੱਕ ਮਾਂ ਦੇ ਰਾਹੀ ਵਾਣਾ ਨਹੀਂ ਚਾਹਦੇ। ਹਰ ਇੱਕ ਪਿਤਾ ਦੇ ਰਾਹੀ ਵਾਣਾ ਨਹੀਂ ਚਾਹਦੇ। ਇਸ ਵਾਸਤੇ ਇਹਨਾਂ ਨੂੰ ਉਡੀਕ ਬੜੀ ਲੰਬੀ ਕਰਨੀ ਪੈਂਦੀ ਹੈ ਮਾੜੀਆਂ ਮਾਵਾਂ ਮੌਜੂਦ ਨੇ ਪਿਹੜੇ ਪਿਤਾ ਮੌਜੂਦ ਨੇ ਤੋਂ ਪੈੜੀਆਂ ਰੂਹਾਂ ਦੇ ਰੋਜ਼ ਜਨਮ ਹੋ ਰਹੇ ਨੇ ਗੁਸਤਾਖੀਵਾਂ ਹੋ ਰਹੇ ਹਨਾ ਲਈ ਦਰਵਾਜ਼ੇ ਖੁੱਲ੍ਹੇ ਉਹ ਤੇ ਆ ਰਹੇ ਖੂਬ ਆ ਰਹੇ ਉਡੀਕ ਦੇਵਤਿਆਂ ਨੂੰ ਕਰਨੀ ਪੈਂਦੀ ਹੈ ਲੰਬੀ ਕਰਨੀ ਪੈਂਦੀ ਚਲੋ ਮੈਂ ਇਥੇ ਕਹਿਣਾ ਤੇ ਨਹੀਂ ਸੀ ਪਰ ਮੈਂ ਕਹਿ ਰਿਹਾ ਕਿ ਇਸ ਤਰ੍ਹਾਂ ਦੀ ਆਤਮਾ ਇੱਥੇ ਵੀ ਹੈ ਮੈਂ ਉਸ ਨੂੰ ਬਸ ਸੁਤੇ ਸਿੱਧ ਗਿਆ ਜਦੋਂ ਇਤਨਾ ਪਵਿੱਤਰ ਹੈ ਸ਼ੇਖ ਹੈ ਤੇ ਮੈਂ ਕਿਹਾ ਤੂੰ ਮੈਨੂੰ ਸਾਰੀ ਕੁਰਾਨ ਸੁਣਾ ਦਿੱਤੀ ਹਾਲਾਂਕਿ ਸਿੱਖ ਵੀ ਬੀ ਹੈ ਹੈਰਾਨਗੀ ਹੋਈ ਮੈਨੂੰ ਤੂੰ ਮੈਨੂੰ ਕੁਰਾਨ ਸੁਣਾ ਦਿੱਤੀ ਔਰ ਸੁਰ ਦੇ ਚ ਸੁਣਾ ਦਿੱਤੀ ਅਰਥ ਵੀ ਸੁਣਾ ਰਹੇ ਹੋ ਭਟਕ ਕਿਉਂ ਰਹੇ ਹੋ ਕਿਉਂ ਭਟਕਦੇ ਪਏ ਉਹਦਾ ਕਹਿਣਾ ਸੀ ਮੈਂ ਰੋਜ਼ ਦਰਬਾਰ ਸਾਹਿਬ ਆਉਣਾ ਕੁਛ ਸਪਰਸ਼ ਕਰਨੋਂ ਜੀ ਕਰਦਾ ਲੰਗਰ ਵੀ ਛਕਣੋਂ ਜੀ ਕਰਦਾ ਪ੍ਰਸ਼ਾਦ ਵੀ ਲੈਣੋਂ ਜੀ ਕਰਦਾ ਇਹਦੇ ਆਸਰੇ ਤੇ ਮੈਂ ਲੈਂਦਾ ਮੇਰੇ ਕੋਲ ਦੇਹ ਹੀ ਨਹੀਂ ਹੈ ਠੀਕ ਹੈ ਪਤਾ ਨਹੀਂ ਕਿਦਰ ਮੈਨੂੰ ਵੇ ਮਹੀਨਾ ਸਮਝ ਲੈਣਾ ਤੇ ਮੈਂ ਕਿਹਾ ਜਦ ਤੂੰ ਇਤਨੀ ਤੜਪ ਰਖਦਾ ਹੈ ਮੁਸਲਮਾਨ ਹੁੰਦਾ ਆਇਆ ਦਰਬਾਰ ਸਾਹਿਬ ਦੇ ਇਤਨੀ ਤੜਪ ਰਖਦਾ ਹੈ ਇਤਨੀ ਖਿੱਚ ਆਏ ਦਿਨ ਇਥੇ ਕ੍ਰਿਸ਼ਮੇ ਹੁੰਦੇ ਰਹਿੰਦੇ ਨੇ ਚੱਕਰੇ ਚ ਨਾ ਪੈਣਾ ਕਿ ਕੋਈ ਕਦ ਕ੍ਰਿਸ਼ਮਾ ਹੋਇਆ ਹੈ 30 40 ਕ੍ਰਿਸ਼ਮੇ ਤੇ ਅਮਰ ਸਰਜ ਕੋ ਜਿਹੀਆਂ ਬੀਬੀਆਂ ਮਿਲੀਆਂ ਇੱਕ ਨੂੰ ਰਸੋਲੀ ਸੀ ਪੇਟ ਦੇ ਬੜੀ ਵੱਡੀ ਉਹ ਕਿਤੇ ਦੱਸ ਦੇ ਨੇ ਇਥੇ ਪ੍ਰਕਰਮਾਂ 'ਚ ਬੈਠ ਕੇ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਜਪਦੀ ਰਹੀ ਰਸੋਲੀ ਆਪੇ ਹੀ ਗਈ। ਆਪੇ ਹੀ। ਇੱਕ ਰਸਮੇ ਹੁੰਦੇ ਰਹਿੰਦੇ ਜਿਵੇਂ ਬਾਸੂ ਬਾਰ ਦਵਾਜ ਨਾਲ ਹੋਏ ਰਸਮੇ ਇੱਥੇ ਹੁੰਦੇ ਰਹਿੰਦੇ ਨੇ। ਇਹ ਉਹ ਸਿੰਘਾਸਣ ਹੈ, ਇਹ ਉਹ ਮੰਦਰ ਹੈ ਜਿੱਥੇ 24 ਘੰਟੇ ਪ੍ਰਮਾਤਮਾ ਬੋਲ ਰਿਹਾ ਉਹਦੀ ਆਵਾਜ਼ ਗੂੰਜ ਰਹੀ ਹੈ। ਮੈਂ ਉਸ ਨੂੰ ਕਹਿਆ ਫਿਰ ਤੂੰ ਕਿਉਂ ਪਟਕ ਰਿਹਾ ਸ਼ੇਖ ਐਨੇ ਪਵਿੱਤਰ ਰੂਹ ਤੈਨੂੰ ਗੁਰਬਾਣੀ ਚੰਗੀ ਲੱਗਦੀ ਹੈ ਮੈਨੂੰ ਕਹਿਣ ਲੱਗਾ ਮੈਂ ਜਦ ਕਥਾ ਕਰਦੇ ਹੋ ਤੁਹਾਡੇ ਕੋਲ ਬੈਠਾ ਹਾਂ ਮੈਂ ਕਿਹਾ ਚਲੋ ਤੇ ਹੁਣ ਪ੍ਰੂਫ ਕੀ ਉਹ ਸੁਣਾਉਣ ਲੱਗ ਪਿਆ ਮੈਨੂੰ ਕਥਾ ਸੁਣਾਉਣ ਲੱਗ ਪਿਆ ਮੰਤਰ ਵੀ ਸੁਣਾਉਣ ਲੱਗ ਪਿਆ ਮੈਂ ਕਿ ਆ ਦੋਗੇ ਨਿਹਾਲੀ ਖੇੜੇ ਐ ਮੁਸਲਮਾਨ ਪਰ ਮੈਂ ਹੈਰਾਨ ਹੋਇਆ ਕਹਿੰਦਾ ਮੈਂ ਕਈਆਂ ਨੂੰ ਫਿਰ ਪਿੱਛੇ ਵੀ ਕੀਤਾ ਥੋੜਾ ਜਿਹਾ ਐ ਵੀ ਮੈਂ ਹੈਰਾਨ ਹੋਇਆ ਮੈਂ ਬਹੁਤਾ ਕੁਝ ਨਹੀਂ ਕਹਿੰਦਾ ਕਿਦਰ ਮੈਨੂੰ ਵੈਮੀ ਨਾ ਸਮਝ ਲੈਣਾ ਮੈਂ ਬਾਰ ਬਾਰ ਕਹਿੰਦਾ ਫਿਰ ਤੂੰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਕੋਈ ਮਾਂ ਮਿਲੇ ਤੇ ਆਵਾ ਮਾਂ ਨਹੀਂ ਮਿਲਦੀ ਤੇ ਮੈਂ ਕਿਹਾ ਤੇ ਬਾਰ ਬਾਰ ਦਾ ਜਨਮ ਸਿੱਧ ਹੋ ਗਿਆ ਇਸਲਾਮ ਤੇ ਮੰਨਦਾ ਹੀ ਨਹੀਂ ਕਹਿੰਦਾ ਨਾ ਮੰਨੇ ਜਨਮ ਤੇ ਹੁੰਦਾ ਸ਼ਮਸ ਤਬਰੀਜ਼ਮੰਦੇ ਨੇ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਮਾ ਮਾਂ ਕੋ ਨ ਮੈਂ ਇੱਕ ਦਫਾ ਦੁਨੀਆ ਚ ਆਇਆ ਮੈਂ ਬਾਰ ਬਾਰ ਆਇਆ ਉਹ ਕਿੰਨਾ ਕਹੀ ਕਰਾਂ ਕੋਈ ਮਾਂ ਨਹੀਂ ਮਿਲਿਆ